ਵਾਹਿਗੁਰੂ ਜੀ ਕਾ ਖ਼ਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
Satnam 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 Ji, Waheguru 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 ji. Satnam
Satnam Satnam Ji, Waheguru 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 ji.
ਊਚੇ ਅਪਾਰ ਬੇਅੰਤ ਸੁਆਮੀ,
ਉੱਚੇ ਅਪਾਰ ਬੇਅੰਤ ਸੁਆਮੀ,
ਊਚੇ ਅਪਾਰ ਬੇਅੰਤ ਸੁਆਮੀ,
ਉੱਚੇ ਅਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ
ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਸਤਨਾਮ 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 ਜੀ,
ਵਾਹਿਗੁਰੂ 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 ਜੀ।
ਸਤਨਾਮ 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 ਜੀ,
ਵਾਹਿਗੁਰੂ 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 ਜੀ।
ਗਾਵਤ ਉਧਰੇ ਸੁਣਤੇ ਉਧਰੇ, ਗਾਵਤ ਉਧਰੇ ਸੁਣਤੇ ਉਧਰੇ, ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ। ਸਤਨਾਮ
ਸਤਨਾਮ ਸਤਨਾਮ ਜੀ,
ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਪਸੂ ਪਰੇਤ ਮੁਗਧ ਕੋ ਤਾਰੇ, ਪਸੂ ਪਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਪਾਹਨ ਪਾਰ ਉਤਾਰੇ, ਪਾਹਨ ਪਾਰ ਉਤਾਰੇ, ਪਾਹਨ ਪਾਰ ਉਤਾਰੇ। ਸਤਨਾਮ
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਨਾਨਕ ਦਾਸ ਤੇਰੀ ਸਰਣਾਈ,
ਨਾਨਕ ਦਾਸ ਤੇਰੀ ਸਰਣਾਈ,
ਨਾਨਕ ਦਾਸ ਤੇਰੀ ਸਰਣਾਈ,
ਨਾਨਕ ਦਾਸ
ਦਾਸ ਤੇਰੀ ਸਰਣਾਈ।
ਸਦਾ ਸਦਾ ਬਲਿਹਾਰੇ, ਸਦਾ ਸਦਾ ਬਲਿਹਾਰੇ, ਸਦਾ ਸਦਾ ਬਲਿਹਾਰੇ, ਸਦਾ ਸਦਾ ਬਲਿਹਾਰੇ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ।
ਸਤਨਾਮ
ਵਾਹਿਗੁਰੂ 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 ਜੀ। Satnam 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 Ji, Waheguru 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 ji. Satnam Satnam Ji, Waheguru Waheguru
Satnam Satnam Waheguru Waheguru Waheguru.
Satnam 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 Ji, Waheguru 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 ji. Satnam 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 ਵਾਹਿਗੁਰੂ ਵਾਹਿਗੁਰੂ
Satnam ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਸਤਨਾਮ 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 ਜੀ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਸਤਨਾਮ
ਸਤਨਾਮ ਸਤਨਾਮ
ਸਤਨਾਮ ਜੀ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ।
ਸਤਨਾਮ ਸਤਨਾਮ ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਇਹ ਦੇਖੋ ਗੁਰਦੁਆਰਾ ਸਾਹਿਬ ਵਿੱਚ ਸੇਵਾ ਹੋ ਰਹੀ ਹੈ। ਸਵੇਰੇ ਸਵੇਰੇ ਭੈਣਾਂ ਮਾਤਾਵਾਂ ਜਿਹੜੀਆਂ ਆ ਜਾਂਦੀਆਂ ਨੇ, ਸੇਵਾ ਰੋਜ਼ ਕਰਦੀਆਂ ਨੇ, ਜੈ ਜੈਕਾਰ ਹੈ, ਬਹੁਤ ਸੁੰਦਰ। ਕੱਲ ਜਿਹੜਾ ਮੈਂ ਹੋ ਗਿਆ ਸੀ ਨਾ, ਤੁਹਾਨੂੰ ਪਤਾ ਇਹ ਸਤਸੰਗ ਹੁੰਦਾ ਸਾਡਾ ਰੋਜ਼।
ਅੱਛਾ ਅੱਛਾ।
ਤੇ ਇਹ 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 ਨਾ ਇਹ ਭੈਣ ਜੀ ਦੇ ਘਰ ਹੈਗਾ ਸੀ ਔਰ ਤੁਹਾਨੂੰ ਸੁਣ ਕੇ ਬੜੀ ਖੁਸ਼ੀ ਹੋਏਗੀ, ਭੈਣ ਜੀ ਦੇ ਹਸਬੰਡ ਦਾ ਨਾਮ ਕੀ ਹੈ?
ਅੱਛਾ ਜੀ।
ਹਰਮੰਦਰ ਸਿੰਘ। ਹੈਂ, ਮੈਂ ਸੁਣ ਕੇ ਖੁਸ਼ ਹੋ ਗਿਆ, ਹਰਮੰਦਰ ਸਿੰਘ ਪਹਿਲੀ ਵਾਰੀ ਮੈਂ ਸੁਣਿਆ ਨਾਮ।
ਹਰਮੰਦਰ ਸਿੰਘ।
ਤੇ ਬੜੇ ਬੜੇ ਰੀਝ ਦੇ ਨਾਲ ਇਹਨਾਂ ਨੇ ਉੱਥੇ ਜਿਹੜਾ ਹੈ ਨਾ ਪ੍ਰਭਾਤ ਫੇਰੀ ਜਿਹੜੀ ਕਰਵਾਈ, ਹਰ ਇੱਕ ਤਰ੍ਹਾਂ ਨਾਲ ਬਹੁਤ ਸੁੰਦਰ ਸਾਰਾ ਕੁਝ, ਤੇ ਬੜੇ ਸੁੰਦਰ ਤਰੀਕੇ ਨਾਲ ਇਹਨਾਂ ਨੇ ਸੇਵਾ ਕੀਤੀ ਸੰਗਤ ਦੀ। ਹਾਂਜੀ, ਚਲੋ।
बहुत अच्छा भैया, दर्शन करा दिए हमें, हमें भी दर्शन करा दिए इन संगतों के।
हाँ, ਦਰਸ਼ਨ ਹੋ ਗਏ। ਇਹ ਸੰਗਤ ਨਾ ਕੋਈ ਇਹ ਇਹ ਮਨਹੈਟਨ ਤੋਂ ਜੁੜੇ ਹੋਏ ਗੁਲਾਟੀ ਸਾਹਿਬ, ਮਹਿੰਦਰ ਸਿੰਘ ਜੀ ਗੁਲਾਟੀ, ਕੋਈ ਕੋਈ ਕੈਨੇਡਾ ਤੋਂ ਜੁੜੇ, ਹੌਲੀ ਹੌਲੀ ਹੁਣ ਜੁੜ ਰਹੇ ਨੇ ਤੇ ਇੰਡੀਆ ਤੋਂ ਜ਼ਿਆਦਾ ਜੁੜਦੀ ਸੰਗਤ।
ਹਾਂਜੀ। ਹਾਂਜੀ।
ਓਕੇ ਜੀ। ਇਹ ਦੇਖੋ, ਇਹ ਭਾਈ ਸਾਹਿਬ ਤਿਰਲੋਕ ਭਾਜੀ ਨੇ, ਇਹ ਸਾਰੀ ਸੇਵਾ ਕਰਦੇ ਨੇ, ਸਾਰੀ ਇਹ ਲੰਗਰ ਦੀ ਸੇਵਾ ਇਹਨਾਂ ਦੇ ਹੱਥ ਦਾ ਖਾਈ ਦਾ। ਦੇਖੋ ਹੁਣ ਖੀਰ ਬਣਾ ਰਹੇ ਨੇ ਤੇ ਦਾਲ ਅੱਜ ਸ- ਤਿਆਰ। ਇਹ ਮਨਜੀਤ ਸਿੰਘ ਜੀ, ਇਹ ਮਨਜੀਤ ਸਿੰਘ ਜੀ ਬੜੇ ਪ੍ਰੇਮ ਦੇ ਨਾਲ ਸਾਰੇ ਵੀ ਇਹ ਸੇਵਾਦਾਰ ਜਿਹੜੇ ਲੱਗਦੇ ਨੇ।
ਸਾਡਾ ਦਿਲ ਕਰ ਪਿਆ। ਭਈਆ ਦਿਲ ਕਰ ਪਿਆ ਲੰਗਰ ਖਾਣ।
ਲੰਗਰ ਖਾਣ ਨੂੰ ਦਿਲ ਕਰ ਪਿਆ, ਆ ਜਾਓ ਉੱਥੇ ਫਲਾਈਟ ਲੈ ਕੇ ਤੇ ਆ ਜਾਓ। ਤੇ ਇਹ ਸਾਡੇ ਦੇਵ ਸਿੰਘ, ਗਿਆਨੀ ਦੇਵ ਸਿੰਘ ਜੀ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ।
ਇਹ ਇਹ ਸੇਵਾ ਕਰਦੇ ਨੇ ਸਵੇਰੇ ਸਵੇਰੇ ਆ ਕੇ ਪ੍ਰਕਾਸ਼ ਕਰ। ਗੁਲਾਟੀ ਸਾਹਿਬ ਹੁਣ ਵਾਹਿਗੁਰੂ ਦੇ ਨਾਮ ਨਾਲ ਜੋੜਨਗੇ ਸਾਨੂੰ।
ਸਤਨਾਮ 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 ਜੀ, ਸ਼੍ਰੀ ਵਾਹਿਗੁਰੂ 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 ਜੀ।
ਤੇਰਾ ਸਭ ਸਦਕਾ ਵਾਹਿਗੁਰੂ ਜੀ। ਤੇਰੀ ਤੇਰੀ ਸਭ ਰਚਨਾ
ਸਤਨਾਮ। ਰਚਨਾ ਵਾਹਿਗੁਰੂ ਜੀ।
ਵਾਹਿਗੁਰੂ ਜੀ। ਸਤਨਾਮ।
ਨਾਮ ਸਤਨਾਮ ਸਤਨਾਮ ਜੀ।
ਨਾਮ ਸਤਨਾਮ ਜੀ।
ਸ੍ਰੀ ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ।
ਗੁਰੂ ਬੋਲੀਏ ਕਦੇ ਵੀ ਨਾ ਡੋਲੀਏ, ਵਾਹਿਗੁਰੂ ਬੋਲੀਏ ਕਦੇ ਵੀ ਨਾ ਡੋਲੀਏ।
ਵਾਹਿਗੁਰੂ।
ਵਾਹਿਗੁਰੂ ਕਹਿਣਾ ਸਦਾ ਸੁਖੀ ਰਹਿਣਾ, ਵਾਹਿਗੁਰੂ ਕਹਿਣਾ ਸਦਾ ਸੁਖੀ ਰਹਿਣਾ। ਸਤਨਾਮ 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 ਜੀ। ਸ੍ਰੀ ਵਾਹਿਗੁਰੂ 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 ਜੀ।
ਗੁਰੂ।
ਬਿਨ ਬੋਲਿਆ ਸਭ ਕੁਛ ਜਾਣਦਾ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਜੇ ਅਰਦਾਸ, ਕਿਸ ਆਗੇ ਕੀਜੇ ਅਰਦਾਸ।
ਬਿਨ ਬੋਲਿਆ ਸਭ ਜਾਣ।
ਸਤਨਾਮ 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 ਜੀ। ਸ੍ਰੀ ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ ਜੀ। ਵਾਹ ਜੀ ਵਾਹ।
ਪਾਂਚ ਭਿਖਾਰੀ ਏਕ ਗਰੀਬਾ, ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ।
ਹਾਰੇ
ਸਤਨਾਮ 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 ਜੀ।
ਇਹਨੂੰ ਉਹਦੇ ਤੇ ਲਗਾ ਦੋ ਮਾਈਕ ਤੇ।
ਸ੍ਰੀ ਵਾਹਿਗੁਰੂ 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 ਜੀ।
ਸਤਨਾਮ ਸਤਨਾਮ।
ਸਤਨਾਮ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਰਾਮ ਗੁਸਈਆ ਜੀ ਕੇ ਜੀਵਣਾ।
ਮੋਹਿ ਨਾ।
ਐਸੀ ਦਇਆ ਕਰੋ ਮਹਾਰਾਜ, ਰਾਮ ਨ ਵਿਸਰੇ ਨਾਮ ਨ ਵਿਸਰੇ, ਨਾਮ ਨ ਵਿਸਰੇ ਨਾਮ ਨ ਵਿਸਰੇ, ਨਾਮ ਨ ਵਿਸਰੇ ਨਾਮ ਨ ਵਿਸਰੇ।
ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਸਤਨਾਮ ਸਤਨਾਮ Satnam ਜੀ, ਸ੍ਰੀ ਵਾਹਿਗੁਰੂ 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 ਜੀ।
Satnam Satnam ਜੀ ਸ੍ਰੀ ਵਾਹਿਗੁਰੂ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। Thank you.
ਬਹੁਤ ਸੁੰਦਰ। ਦੇਖੋ ਤੁਹਾਡਾ ਇਹਨਾਂ ਨੇ ਸਾਰੇ ਗੁਰਦੁਆਰਾ ਸਾਹਿਬ ਦੇ ਇਹ ਜਿਹੜਾ ਨਾ ਮਾਈਕ ਦੇ ਉੱਤੇ ਇਹਨਾਂ ਨੇ ਭੈਣ ਜੀ ਨੇ ਕਹਿਤਾ ਵੀ ਉੱਥੇ ਚਲਾਓ ਇਹ ਜਿਹੜਾ ਇਹ ਤੁਹਾਡਾ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਗੂੰਜਦੀ ਸੀ ਆਵਾਜ਼।
<laughs> ਸੰਗਤ ਨੇ।
Can you imagine, ਅੱਜ ਸਾਡੀ ਹਾਜ਼ਰੀ ਇੱਥੇ ਲੱਗ ਗਈ ਪੂਰੇ mic ਦੇ ਵਿੱਚੋਂ ਨਾ ਪੂਰੀ ਹਾਜ਼ਰੀ ਲੱਗ ਗਈ ਸਾਰੇ ਪਾਸੇ, ਸਾਰੇ ਗੁਰਦੁਆਰੇ ਗੂੰਜ ਗਈ ਤੁਹਾਡੀ ਆਵਾਜ਼, ਸਾਰੀ ਸੰਗਤ।
Thank you, thank you, ਮਿਹਰਬਾਨੀ, thank you, thank you, ਬਹੁਤ thank you, thank you, thank you, thank you.
ਵਾਹ ਜੀ।